ਪੰਜਾਬ ਦੀ ਪਹਿਲਾਂ ਇਹਨਾਂ ਨੇ B B M B 'ਚ ਪੱਕੀ ਨੁਮਾਇੰਦਗੀ ਖਤਮ ਕੀਤੀ ਕਿ ਕਿੱਦਾਂ ਅੱਜ ਮੈਂ ਦੇਖਿਆ ਡਾਇਰੈਕਟਰ ਨੂੰ ਆਕਾਸ਼ਦੀਪ ਜੀ ਉਹਨਾਂ ਨੂੰ ਬਦਲਿਆ ਗਿਆ, ਜਿਹੜੇ ਡਾਇਰੈਕਟਰ ਰੈਗੂਲੇਸ਼ਨ ਸੀਗੇ ਸਾਡੇ ਉੱਥੇ ਵਾਟਰ ਰੈਗੂਲੇਸ਼ਨ, ਉਹਨਾਂ ਨੂੰ ਫਿਰ ਡਾਇਰੈਕਟਰ ਸੇਫਟੀ ਬਣਾ ਦਿੱਤਾ ਗਿਆ ਔਰ ਕਿਵੇਂ ਹਰਿਆਣੇ ਦੇ ਸੰਬੰਧਿਤ ਡਾਇਰੈਕਟਰ ਨੂੰ ਬਣਾਇਆ ਗਿਆ। ਇਹ ਹੋਇਆ ਕਦੋਂ? ਜਦੋਂ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ। ਪਹਿਲਾਂ ਸਿਟਕੋ 'ਚ ਸਾਡੀ ਨੁਮਾਇੰਦਗੀ ਖਤਮ ਕੀਤੀ, ਪੰਜਾਬ ਯੂਨੀਵਰਸਿਟੀ 'ਚ ਸਿੰਡੀਕੇਟ ਦੇ ਇਲੈਕਸ਼ਨ ਨਹੀਂ ਅਜੇ ਤੱਕ ਹੋ ਰਹੇ, ਬੀਐਸਐਫ ਦਾ ਪੰਜਾਹ ਕਿਲੋਮੀਟਰ ਏਰੀਆ ਵਧਾ ਦਿੱਤਾ ਗਿਆ, ਕਿਸਾਨਾਂ ਅੰਦੋਲਨ, ਆਰਡੀਐਫ ਫੰਡ, ਕੀ ਕੁਝ ਮੈਂ ਕਹਿ ਸਕਦਾ। ਔਰ ਪੰਜਾਬ ਦੇ ਮੁੱਖ ਮੰਤਰੀ ਨੇ ਕੀ ਨਾਇਬ ਸੈਣੀ ਨਾਲ ਫੋਨ ਤੇ ਗੱਲ ਕਰਕੇ ਕਿਹਾ ਨਹੀਂ?
ਹੂੰ
ਇਹ ਪੰਜਾਬ ਦੇ ਨਾਇਬ ਸੈਣੀ ਨੇ ਔਨ ਰਿਕਾਰਡ ਬਿਆਨ ਦਿੱਤਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਮੇਰੇ ਨਾਲ ਗੱਲ ਕੀਤੀ ਆ, ਫੋਨ ਤੇ ਸਹਿਮਤੀ ਦਿੱਤੀ, ਜਾਂ ਤਾਂ ਰਿਕਾਰਡਿੰਗ ਕਰੋ। ਔਰ ਤੁਸੀਂ ਸੜਕਾਂ ਤੇ ਬਹਿ ਗਏ।
ਹੂੰ
ਇਸੇ ਹੀ ਮੁੱਖ ਮੰਤਰੀ ਨੇ ਜਿਹੜੇ ਅੱਜ ਸੜਕ ਤੇ ਬੈਠੇ ਆ, ਕਿਸਾਨਾਂ ਨੂੰ ਡੰਡੇ ਮਾਰ ਕੇ ਭਜਾਇਆ ਔਰ ਗ੍ਰਿਫਤਾਰ ਕੀਤਾ, ਸੜਕਾਂ ਤੇ ਤਾਂ ਨਹੀਂ ਰੁਕਣਾ। ਠੀਕ ਹੈ, ਤੁਸੀਂ ਆਲ ਪਾਰਟੀ ਮੀਟਿੰਗ ਕੀਤੀ, ਅਸੀਂ ਤੁਹਾਡਾ ਸਾਥ ਦੇਵਾਂਗੇ। ਤੁਸੀਂ ਪੰਜਾਬ ਵਿਧਾਨ ਸਭਾ 'ਚ ਅਸੈਂਬਲੀ ਸੈਸ਼ਨ ਬੁਲਾਓਗੇ, ਅਸ ਪੰਜਾਬ ਕਾਂਗਰਸ ਪੰਜਾਬ ਦੇ ਨਾਲ ਖੜੂਗੀ। ਇਹੀ ਕਾਂਗਰਸ ਆ ਜਿਹੜੀ ਦੋ ਹਜ਼ਾਰ ਚਾਰ ਦੇ ਵਿੱਚ ਪੰਜਾਬ ਵਾਟਰ ਟਰਮੀਨੇਸ਼ਨ ਜਿਹੜੇ ਐਗਰੀਮੈਂਟ ਦੇ ਅਗੇਂਸਟ ਅਸੀਂ ਇੱਕ ਮਤਾ ਲੈ ਕੇ ਆਂਦਾ ਔਰ ਜਿਹੜਾ ਐਸਵਾਈਐਲ ਦੇ ਅਗੇਂਸਟ, ਔਰ ਇਸੇ ਹੀ ਪੰਜਾਬ ਸਰਕਾਰ ਨੇ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸੁਪਰੀਮ ਕੋਰਟ 'ਚ ਜਾ ਕੇ ਕਹਿ ਰਹੀ ਹੈ ਕਿ ਐਸਵਾਈਐਲ ਤੇ ਜੀ ਕਿਸਾਨ ਅੜਿੱਕਾ ਬਣ ਰਹੇ ਨੇ। ਤੁਸੀਂ ਜਿਹੜੀ ਅਮਿਤ ਸ਼ਾਹ ਦੀ ਅਗਵਾਈ ਦੇ ਹੇਠ ਮੀਟਿੰਗਾਂ ਹੁੰਦੀਆਂ, ਉੱਥੇ ਜਾ ਕੇ ਕਹਿ ਰਹੇ ਹੋ ਕਿ ਅਸੀਂ ਪਾਣੀ ਦਾ ਹੱਲ ਕੱਢਾਂਗੇ, ਔਰ ਉਹ ਉਹ ਤੁਹਾਨੂੰ ਚੁੰਡੀਆਂ ਵੱਢ ਕੇ ਚੈੱਕ ਕਰਦੇ ਆ। ਕਦੀ ਚੰਡੀਗੜ੍ਹ 'ਚ ਹਰਿਆਣੇ ਦੀ ਵਿਧਾਨ ਸਭਾ, ਹਰਿਆਣਾ ਪੰਜਾਬ ਨੂੰ ਲੜਾਉਣ ਦੀ ਇਹ ਵੱਡੀ ਸਾਜ਼ਿਸ਼ ਹੈ। ਠੀਕ ਹੈ, ਪੰਜਾਬ ਕਾਂਗਰਸ ਪੰਜਾਬ ਦੇ ਨਾਲ ਖੜੀ ਹੈ, ਸਰਕਾਰ ਵਿਧਾਨ ਸਭਾ ਸੈਸ਼ਨ 'ਚ ਇਹ ਇਹਦੇ ਖਿਲਾਫ ਮਤਾ ਲੈ ਕੇ ਆਵੇ, ਅਸੀਂ ਨਾਲ ਖੜੇ ਹਾਂ। ਪਰ ਇਹ ਨੌਬਤ ਹੀ ਕਿਉਂ ਆਈ ਕਿ ਪਹਿਲਾਂ ਉਹਨਾਂ ਤੁਹਾਡੀ ਪੱਕੀ ਨੁਮਾਇੰਦਗੀ ਖਤਮ ਕਰਤੀ, ਟੈਂਪਰੇਰੀ ਤੁਹਾਡਾ ਡਾਇਰੈਕਟਰ ਬਣਾਤਾ, ਹੁਣ ਡਾਇਰੈਕਟਰ ਵੀ ਬਦਲਤਾ, ਤੁਸੀਂ ਉਹਦੇ ਬੈਠੇ ਰਹੋ ਸਾਰੀ ਪੁਲਿਸ ਲੈ ਕੇ। ਉਹਦਾ ਮਤਲਬ ਕੀ ਬਣਦਾ? ਮਤਲਬ ਤਾਂ ਇਹ ਹੈ ਕਿ ਅਸੀਂ ਅਸੈਂਬਲੀ ਸੈਸ਼ਨ ਲੈ ਕੇ ਆਈਏ, ਅਸੀਂ ਇਹਨੂੰ ਕੋਰਟ ਦੇ ਵਿੱਚ ਚੈਲੰਜ ਕਰੀਏ ਔਰ ਜਿਹੜੇ ਪੁਰਾਣੇ ਸਮਝੌਤੇ ਹੋਏ ਆ ਉਹਨਾਂ ਨੂੰ ਰੱਦ ਕਰਨਾ ਚਾਹੀਦਾ। ਔਰ ਸੰਦੀਪ ਪਾਠਕ ਪੰਜਾਬ ਦੀ ਰਾਜ ਸਭਾ 'ਚ ਮੈਂਬਰ ਬਣੇ, ਉਹ ਹਰਿਆਣੇ 'ਚ ਜਾ ਕੇ ਇਲੈਕਸ਼ਨਾਂ 'ਚ ਕਹਿੰਦੇ ਸੀ ਪੰਜਾਬ ਦੇ ਪੂਰੀ ਐਡਵਰਟਾਈਜ਼ਮੈਂਟ ਕਰਕੇ ਕਿ ਅਸੀਂ ਜੀ ਹਰਿਆਣੇ ਨੂੰ ਉਹਨਾਂ ਦਾ ਹੱਕ ਦੇਵਾਂਗੇ। ਆਮ ਆਦਮੀ ਪਾਰਟੀ ਦੇ ਜਿਹੜੇ ਸੀਗੇ ਉੱਥੋਂ ਦੇ ਰਾਜ ਮਨੀਸ਼ ਸਿਸੋਦੀਆ ਜੀ ਕਹਿੰਦੇ ਸੀਗੇ ਕਿ ਅਸੀਂ ਹਰਿਆਣੇ ਨੂੰ ਪਾਣੀ ਪੂਰਾ ਦੇਵਾਂਗੇ। ਦੇਖੋ, ਹਰਿਆਣਾ ਅੱਜ ਸਾਡੇ ਤੋਂ ਛੋਟੀ ਸਟੇਟ ਹੈ, ਪਰ ਹਰਿਆਣੇ ਦਾ ਕਰਜ਼ਾ ਕੱਢ ਲਈਏ ਤੇ ਪੰਜਾਬ ਦਾ ਕਰਜ਼ਾ ਕੱਢ ਲਈਏ, ਵਾਕਈ ਰਾਇਲਟੀ ਲੈਣੀ ਬਣਦੀ ਹੈ। ਔਰ ਸਾਡਾ ਸੰਵਿਧਾਨ ਕਹਿੰਦਾ ਕਿ ਜਿਹੜੇ ਸੂਬੇ ਦੇ ਵਿੱਚੋਂ ਪਾਣੀ ਲੰਘ ਰਿਹਾ, ਪਾਣੀ ਜਾ ਰਿਹਾ, ਉਹਦਾ ਪਹਿਲਾ ਹੱਕ ਹੈ। ਸੋਲਾਂ ਲੱਖ ਤੇ ਤਕਰੀਬਨ ਪੰਦਰਾਂ ਹਜ਼ਾਰ ਕਿਊਸਕ ਬਣਦਾ ਸੀਗਾ, ਸੋਲਾਂ ਲੱਖ ਇਕੱਤੀ ਹਜ਼ਾਰ ਦੇ ਕਰੀਬ ਗਿਆ ਚਲਾ, ਸੰਤਾਲੀ ਸੌ ਵਹਿ ਰਿਹਾ ਤੇ ਪਚਾਸੀ ਸੌ ਹੋਰ ਮੰਗ ਰਹੇ ਆ। ਔਰ ਮੈਂ ਅੱਜ ਆਪਦੇ, ਮੈਂ ਅਰਨੀ ਵਾਲਾ ਸਾਡਾ ਇਲਾਕਾ ਜੀ ਫਾਜ਼ਿਲਕਾ ਜ਼ਿਲ੍ਹੇ ਦੇ ਨਾਲ ਅਬੋਹਰ ਫਾਜ਼ਿਲਕਾ, ਬੱਲੂਆਣਾ, ਜਿਹੜੇ ਇਲਾਕੇ 'ਚ ਸਾਨੂੰ ਇੱਕ ਇੱਕ ਮਹੀਨਾ ਵੀਹ ਵੀਹ ਦਿਨ ਨਹਿਰ ਦੀ ਬੰਦੀ ਰਹਿੰਦੀ ਹੈ ਔਰ ਸਭ ਤੋਂ ਲੇਟ ਸਾਡੇ ਉੱਥੇ ਝੋਨਾ ਲੱਗਦਾ।
ਜੀ
ਅਸੀਂ ਲਾਉਣਾ ਨਹੀਂ ਚਾਹੁੰਦੇ, ਸਾਡੀ ਕਾਟਨ ਦੀ ਫਸਲ ਸੀਗੀ, ਅਸੀਂ ਨਰਮਾ ਲਾਉਂਦੇ ਸੀ, ਸਾਡੇ ਬਾਗ ਖਤਮ ਹੋ ਗਏ।
ਹੂੰ
ਅਸੀਂ ਪਾਣੀ ਦੀ ਇੱਕ ਇੱਕ ਬੂੰਦ ਨੂੰ ਅੱਜ ਉੱਥੇ ਤਰਸਦੇ ਹਾਂ, ਕਿਉਂਕਿ ਅਸੀਂ ਨਹਿਰੀ ਪਾਣੀ ਤੇ ਟੋਟਲ ਡਿਪੈਂਡ ਆ।
ਹੂੰ ਹੂੰ
ਜਿਹੜਾ ਸਾਡਾ ਤਕਰੀਬਨ ਮਾਲਵੇ ਦਾ ਅੱਧਾ ਹਿੱਸਾ ਜਿਹੜਾ ਉਹ ਨਹਿਰੀ ਪਾਣੀ ਤੇ ਡਿਪੈਂਡ ਹੈ, ਔਰ ਸਾਡੇ ਕੋਲ ਇੱਕ ਬੂੰਦ ਇੱਕ ਵੀ ਬੂੰਦ ਦੇਣ ਲਈ ਵਾਕਈ ਹੈ ਨਹੀਂ।
ਹੂੰ ਹੂੰ
ਔਰ ਪੰਜਾਬ ਕਾਂਗਰਸ ਇਸ ਗੱਲ ਦਾ ਵਿਰੋਧ ਕਰਦੀ ਹੈ, ਔਰ ਜੋ ਵੀ ਸਟੈਪ ਸਰਕਾਰ ਚੱਕੇਗੀ, ਠੀਕ ਹੈ, ਅਸੀਂ ਸਾਥ ਦੇਵਾਂਗੇ, ਪਰ ਨਲਾਇਕੀਆਂ ਨਾ ਕਰੋ ਕਿ ਤੁਹਾਡੀ ਕਮਜ਼ੋਰ ਲੀਡਰਸ਼ਿਪ ਦੇ ਅਧੀਨ ਉਹ ਤੁਹਾਡੇ ਨੱਕ ਹੇਠਾਂ ਆ ਕੇ ਉਹ ਫੈਸਲੇ ਕਰ ਜਾਣ ਤੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ। ਤੁਸੀਂ ਫੈਸਲੇ ਉਦੋਂ ਜਾਗਦੇ ਹੋ ਜਦੋਂ ਨੂੰ ਪੰਜਾਬ ਦਾ ਨੁਕਸਾਨ ਹੋ ਚੁੱਕਿਆ ਹੁੰਦਾ।
ਜੀ।